ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆਂ ਜੀ ਡੇਰਾ ਬਾਬਾ ਨਾਨਕ ਚੱਲੇ ਆਂ ਜੀ, ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆਂ ਬਾਬਾ ਜੀ ਦੇ, ਵੱਡੇ ਬਾਬਾ ਜੀ ਦਰਸ਼ਨ ਕਰਾਉਂਦੇ ਆਂ। ਕੱਲ੍ਹ ਦਰਸ਼ਨ ਨਹੀਂ ਹੋਏ ਵੱਡੇ ਬਾਬਾ ਜੀ ਦੇ, ਸੰਗਤ ਕਾਫੀ ਸੀਗੀ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਆਂ ਜੀ ਵੱਡੇ ਬਾਬਾ ਜੀ ਦੇ। ਤੇ ਆਪਾਂ ਚੱਲੇ ਆਂ ਜੀ ਡੇਰੇ, ਤੇ ਸਾਰੀਆਂ ਸੰਗਤਾਂ ਦੇ ਤੁਹਾਨੂੰ ਕਰਾਉਂਦੇ ਆਂ ਜੀ ਦਰਸ਼ਨ। ਤੁਸੀਂ ਵੀ ਕਰਿਓ ਦਰਸ਼ਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਕਰੋ ਦਰਸ਼ਨ ਤੁਸੀਂ ਵੀ ਸੰਗਤਾਂ ਦੇ, ਸਾਰੀਆਂ ਸੰਗਤਾਂ ਦੇ ਦਰਸ਼ਨ ਕਰੋ। ਸੰਗਤਾਂ ਜਾ ਰਹੀਆਂ ਜੀ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ। ਤੇ ਤੁਸੀਂ ਵੀ ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ ਸੰਗਤਾਂ ਦੇ, ਤੇ ਤੁਹਾਨੂੰ ਆਪਾਂ ਕਰਾਉਂਦੇ ਆ ਜੀ ਦਰਸ਼ਨ ਬਾਬਾ ਜੀ ਦੇ। ਵਾਹਿਗੁਰੂ ਜੀ, ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਬਾਬਾ ਜੀ ਦੇ। ਸਾਰੀਆਂ ਸੰਗਤਾਂ ਕਰਿਓ ਜੀ ਦਰਸ਼ਨ ਬਾਬਾ ਜੀ ਦੇ। ਲਓ ਜੀ, ਸਾਰੀਆਂ ਸੰਗਤਾਂ ਦੇ ਦਰਸ਼ਨ ਕਰੋ ਜੀ। ਲਓ ਜੀ, ਸਾਰੀਆਂ ਸੰਗਤਾਂ ਕਰੋ ਦਰਸ਼ਨ ਬਾਬਾ ਜੀ ਦੇ। ਕਰੋ ਜੀ ਵੱਡੇ ਬਾਬਾ ਜੀ ਦੇ ਦਰਸ਼ਨ ਸਾਰੇ ਜਾਣੇ, ਸਾਰੀਆਂ ਸੰਗਤਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਬਾਬਾ ਜੀ,
ਸਾਰੀਆਂ ਸੰਗਤਾਂ ਕਰੋ ਦਰਸ਼ਨ ਬਾਬਾ ਜੀ ਦੇ। ਬਾਬਾ ਜੀ ਦੇ ਦਰਸ਼ਨ ਕਰੋ ਸਾਰੀਆਂ ਸੰਗਤਾਂ। ਬਹੁਤ ਸੰਗਤਾਂ ਜੀ।
ਬਾਬਾ ਜੀ, ਆਪ ਪਾਸ ਦਿਓ ਬੱਚੇ ਨੂੰ। ਪਾਸ ਹੋ ਗਏ ਪੇਪਰਾਂ 'ਚ।
ਬਾਬਾ ਜੀ।
ਮੇਰੀ ਬੱਚੀ ਨੂੰ ਪੁੱਤਰ ਦੀ ਦਾਤ।
ਇਹ ਪ੍ਰਸ਼ਾਦ ਅੱਗੇ ਆ।
ਬਾਬਾ ਜੀ, ਆਸ਼ੀਰਵਾਦ।
ਬੱਚੀ ਨੂੰ ਪੁੱਤਰ ਦੀ ਦਾਤ। ਬਾਬਾ ਜੀ।
ਬਾਬਾ ਜੀ।
ਬਾਬਾ ਜੀ। ਬਾਬਾ ਜੀ। ਬਾਬਾ ਜੀ ਪਾਇਓ। ਦੋਹਤੇ ਦੀ ਦਾਤ।
ਵਾਹਿਗੁਰੂ ਬਾਬਾ ਜੀ।
ਇੱਥੇ ਆਓ। ਮਾੜਾ ਮਾਤਾ, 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 ਮਾਤਾ।
ਕਰੋ ਬਾਬਾ ਜੀ ਦੇ ਦਰਸ਼ਨ ਜੀ ਸਾਰੇ ਸੰਗਤਾਂ। ਵਾਹਿਗੁਰੂ ਜੀ, ਕਰੋ ਬਾਬਾ ਜੀ ਦੇ ਦਰਸ਼ਨ। ਸਾਰੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰੋ ਜੀ।
ਬਾਬਾ ਜੀ। ਇੱਧਰ ਦੀ ਆ।
ਵਾਹਿਗੁਰੂ ਜੀ। ਕਰੋ ਸਾਰੀਆਂ ਸੰਗਤਾਂ ਬਾਬਾ ਜੀ ਦਰਸ਼ਨ। ਬਹੁਤ ਵਧੀਆ ਦਰਸ਼ਨ ਕੀਤੇ ਬਾਬਾ ਜੀ ਦੇ। ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ ਬਾਬਾ ਜੀ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਵਧੀਆ ਦਰਸ਼ਨ ਹੋ ਗਏ ਜੀ ਬਾਬਾ ਜੀ ਦੇ। ਤੁਸੀਂ ਵੀ ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ ਬਾਬਾ ਜੀ ਦੇ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਲਓ ਜੀ, ਆਪਾਂ ਆ ਗਏ ਸੀ ਦਰਸ਼ਨ ਕਰਕੇ ਬਾਬਾ ਜੀ ਦੇ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਡੇਰਾ ਬਾਬਾ ਨਾਨਕ। ਸਾਰੀਆਂ ਸੰਗਤਾਂ ਕਰੋ ਜੀ ਦਰਸ਼ਨ। ਆ ਨਾਲ ਮੇਰੇ ਪਿੰਡ ਦੇ ਮੁੰਡੇ ਆ ਜੀ, ਮੇਰੇ ਭਰਾ। ਸੰਗ ਦੇ ਕਰ ਆਏ ਜੀ ਦਰਸ਼ਨ ਬਾਬਾ ਜੀ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਡੇਰਾ ਬਾਬਾ ਨਾਨਕ। ਤੁਸੀਂ ਵੀ ਕਰੋ ਜੀ ਸਾਰੀਆਂ ਸੰਗਤਾਂ ਦੇ ਦਰਸ਼ਨ ਤੇ ਹੁੰਮ ਹੁਮਾ ਕੇ ਪਹੁੰਚੋ ਜੀ ਡੇਰਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਸੰਗਤਾਂ ਛਕਣ ਡੀਆਂ ਜੀ ਪ੍ਰਸ਼ਾਦਾ ਜੀ। ਦਾਲ ਤੇ ਨਾਨ ਲੱਗੇ ਨੇ। ਸੰਗਤਾਂ ਛਕਣ ਡੀਆਂ ਪ੍ਰਸ਼ਾਦਾ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ। ਵਾਹਿਗੁਰੂ ਜੀ, ਆਪਾਂ ਜਾ ਰਹੇ ਹਾਂ ਜੀ ਡੇਰਾ ਬਾਬਾ ਨਾਨਕ। ਤੁਸੀਂ ਪਹੁੰਚੋ ਜੀ ਸਾਰੀਆਂ ਸੰਗਤਾਂ ਡੇਰਾ ਬਾਬਾ ਨਾਨਕ ਤੇ ਕਰੋ ਜੀ ਦਰਸ਼ਨ ਬਾਬਾ ਜੀ ਦੇ। ਬਾਬਾ ਜੀ ਦੇ ਚੋਲਾ ਸਾਹਿਬ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਆਪਾਂ ਜਾ ਰਹੇ ਹਾਂ ਜੀ ਡੇਰਾ ਬਾਬਾ ਨਾਨਕ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਜੀ। ਤੁਸੀਂ ਪਹੁੰਚੋ ਜੀ ਡੇਰਾ ਬਾਬਾ ਨਾਨਕ। ਤੇ ਚਾਹ ਪਕੌੜਿਆਂ ਦਾ ਲੰਗਰ ਛਕ ਕੇ ਹਟੇ ਆ ਜੀ, ਹੁਣ ਪੀਣ ਡਿਆ ਜੀ ਚਾਹ। ਤੇ ਇੱਧਰ ਲੱਗਾ ਆ ਜੀ ਕੋਲਡ ਡਰਿੰਕ ਦਾ ਲੰਗਰ, ਸੇਵਾ ਕਰ ਰਿਹਾ ਜੀ ਸੇਵਾਦਾਰ। ਕੋਲਡ ਡਰਿੰਕ ਦਾ ਲੰਗਰ ਲੱਗਾ ਆ ਜੀ। ਸਾਰੀਆਂ ਸੰਗਤਾਂ ਕੋਲਡ ਡਰਿੰਕ ਦਾ ਲੰਗਰ ਪੀ ਰਹੀਆਂ ਹੈ ਜੀ। ਸਾਰੀਆਂ ਸੰਗਤਾਂ ਕੋਲਡ ਡਰਿੰਕ ਦਾ ਲੰਗਰ ਪੀ ਰਹੀਆਂ ਜੀ। ਸਾਰੀਆਂ ਸੰਗਤਾਂ ਪਹੁੰਚੋ ਡੇਰਾ ਬਾਬਾ ਨਾਨਕ। ਸਾਰੀਆਂ ਸੰਗਤਾਂ ਪਹੁੰਚੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਵੱਲ ਨੂੰ ਜਾਂਦੇ ਜਾਂਦੇ ਆਪਾਂ ਰਸਤੇ 'ਚ ਹੁਣ ਚਾਹ ਦਾ ਲੰਗਰ ਛਕ ਰਹੇ ਆ ਜੀ। ਇੱਥੇ ਸਾਰੇ ਜਾਣੇ, ਸਾਰੀ ਸੰਗਤ ਆਈ ਹੈ ਜੀ, ਕਰੋ ਦਰਸ਼ਨ। ਡੇਰੇ ਬਾਬੇ ਵਾਲਿਆਂ ਦੇ ਸੱਚੇ ਪਾਤਸ਼ਾਹ ਜੀ, ਕਰੋ ਦਰਸ਼ਨ ਸਾਰੇ ਵੀਰ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਕੋਰੀਡੋਰ ਵਾਲੇ ਰੋਡ ਤੇ ਡੇਰਾ ਬਾਬਾ ਨਾਨਕ। ਤੇ ਸੰਗ ਪਹੁੰਚ ਗਿਆ ਜੀ ਕਲਾਨੌਰ ਤੋਂ ਅੱਗੇ। ਸੰਗ ਆਊਗਾ ਜੀ ਹੁਣ ਡੇਰਾ ਬਾਬਾ ਨਾਨਕ, ਕੋਈ 4-5 ਘੰਟੇ ਲਾ ਦੇਣੇ ਆ। ਲਓ ਜੀ, ਪਹੁੰਚ ਗਏ ਜੀ ਆਪਾਂ ਡੇਰਾ ਬਾਬਾ ਨਾਨਕ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਤੇ ਸਾਰੀਆਂ ਸੰਗਤਾਂ ਪਹੁੰਚੋ ਜੀ ਤੇ ਦਰਸ਼ਨ ਕਰੋ ਜੀ।
ਡੇਰਾ ਬਾਬਾ ਨਾਨਕ ਦੀਆਂ ਗਲੀਆਂ, ਰੌਣਕ ਲੱਗੀ ਹੈ ਜੀ ਬਾਬਾ ਜੀ ਦੇ ਮੇਲੇ ਤੇ। ਪੰਘੂੜੇ ਵੀ ਲੱਗੇ ਆ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਮੱਥਾ ਟੇਕ ਕੇ ਦਰਸ਼ਨ ਕਰਕੇ ਹੌਲੀ ਹੌਲੀ ਤੁਰੇ ਚੱਲੋ, ਤੁਰੇ ਚੱਲੋ।
ਸਾਰੀਆਂ ਸੰਗਤਾਂ ਪਹੁੰਚੋ ਤੇ ਦਰਸ਼ਨ ਕਰੋ। ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ।
ਤੰਦਰੁਸਤੀ ਦੇ ਦਾਤ ਪਾਤਸ਼ਾਹ ਕਿਰਪਾ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਕਿਰਪਾ ਕਰੇ ਮਹਾਰਾਜ, ਸੇਵਾ ਦੀ ਭਾਵਨਾ ਬਖਸ਼ੇ ਮਹਾਰਾਜ, ਸੇਵਾ ਕਰਨ ਮਹਾਰਾਜ ਸਮਰੱਥਾ ਬਖਸ਼ੇ। ਵੀਰ ਜੀ ਅਰਦਾਸ ਬੇਨਤੀ ਕਰਾਉਂਦੇ ਹਨ ਕਿ
ਲਓ ਜੀ, ਆਪਾਂ ਪਹੁੰਚ ਗਏ ਜੀ ਡੇਰਾ ਬਾਬਾ ਨਾਨਕ। ਮੁੰਡੇ ਲੱਗੇ ਆ ਜੀ ਹੂਟਾ ਲੈਣ। ਪਹਿਲੀ ਵਾਰ ਮੁੰਡੇ ਹੂਟਾ ਲੈਣ ਲੱਗੇ ਆ ਤੇ ਡਰਿਓ ਨਾ ਚੰਗਾ।
ਬੇਰੀ ਵਾਲਾ ਝੂਟਾ ਵਾ।
ਧਿਆਨ ਰੱਖਿਓ ਜੀ ਸਾਰੇ ਜਾਣੇ। ਪੰਘੂੜਿਆਂ ਤੇ ਬੈਠੇ ਆ ਜੀ ਆਪਾਂ। ਮੁੰਡੇ ਲੱਗੇ ਆ ਜੀ ਹੂਟਾ ਲੈਣ। ਇੱਕ ਬੰਦਾ ਡਰਦਾ ਨਹੀਂ ਆਇਆ। ਲਓ ਜੀ, ਆ ਗੁਰਦੁਆਰਾ ਸਾਹਿਬ ਵੀ ਲਾਗੇ ਆ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਮੁੰਡੇ ਆ ਗਏ ਆ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਜ਼ਾਰ ਵੇਖ ਲਓ ਸੰਗਤੋ, ਬਾਜ਼ਾਰ ਲੱਗਾ ਹੈ ਜੀ। ਬਾਜ਼ਾਰ ਲੱਗਾ ਹੈ ਜੀ, ਬਾਜ਼ਾਰ ਦੇਖੋ ਜੀ।
ਪੰਜੇਬਾਂ 20 ਰੁਪਏ, 20 ਰੁਪਏ, 20 ਰੁਪਏ।
ਪੰਘੂੜੇ ਚੱਲ ਰਹੇ ਆ ਜੀ, ਆਪਾਂ ਫੇਰ ਦੁਬਾਰਾ ਹੂਟੇ ਲੈਣ ਲੱਗੇ ਆ ਜੀ ਪੰਘੂੜਿਆਂ 'ਚ। ਚੈੱਕ ਕਰੋ ਜੀ ਪੰਘੂੜੇ। ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਜੀ, ਸਾਰੀਆਂ ਸੰਗਤਾਂ, ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਨਾਲੇ ਰੌਣਕ ਚੈੱਕ ਕਰੋ ਜੀ ਗੁਰਦੁਆਰਾ ਸਾਹਿਬ ਦੀ।
ਸਾਰੀਆਂ ਸੰਗਤਾਂ ਦਰਸ਼ਨ ਕਰੋ ਚੋਲਾ ਸਾਹਿਬ ਦੇ ਮੇਲੇ ਦੀਆਂ। ਵਿਊ ਚੈੱਕ ਕਰੋ ਜੀ ਗੁਰਦੁਆਰਾ ਸਾਹਿਬ ਦਾ। ਜੀ ਆਪਾਂ ਪਹੁੰਚੇ ਹਾਂ ਜੀ ਇਸ ਟਾਈਮ ਕੋਰੀਡੋਰ ਰੋਡ ਤੇ ਆ ਜੀ ਆਪਾਂ, ਕੋਰੀਡੋਰ ਰੋਡ ਤੇ ਆ ਜੀ ਆਪਾਂ। ਤੇ ਆ ਆਪਣੇ ਸਾਨੂੰ ਪਿੰਡ ਦੇ ਬੰਦੇ ਆ, ਆਪਣੇ ਸਾਨੂੰ ਯਾਰ ਦੋਸਤ ਮਿਲੇ ਆ, ਆਪਣੇ ਯਾਰ ਦੋਸਤ ਮਿਲੇ ਸੀਗੇ ਇੱਥੇ ਡੇਰਾ ਬਾਬਾ ਨਾਨਕ, ਇਹ ਵੀ ਮੱਥਾ ਟੇਕਣ ਆਏ ਸੀਗੇ। ਲਓ ਜੀ, ਤੁਸੀਂ ਵੀ ਦੇਖੋ ਡੇਰਾ ਬਾਬਾ ਨਾਨਕ।
ਏਡੀ ਵੱਡੀ ਦੌਲਤ ਲੈ ਕੇ ਬੈਠਾ ਹੈ, ਪਰ ਗੁਨਾਹ ਤੇ ਗੁਨਾਹ ਕਰੀ ਜਾਂਦਾ ਹੈ। ਤੇਰਾ ਜੀਵਨ ਕਿਹੜੇ ਕੰਮ ਦਾ ਹੈ?
ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਲਓ ਜੀ, ਕਰੋ ਜੀ ਬਾਜ਼ਾਰ ਦੇ ਦਰਸ਼ਨ। ਬਾਜ਼ਾਰ ਵੇਖੋ ਜੀ, ਬਾਜ਼ਾਰ। ਬਾਜ਼ਾਰ ਵੇਖੋ ਜੀ, ਬਾਜ਼ਾਰ। ਨਗਰ ਕੀਰਤਨ ਨਿਕਲ ਰਿਹਾ ਜੀ ਡੇਰਾ ਬਾਬਾ ਨਾਨਕ ਸਾਹਿਬ, ਨਗਰ ਕੀਰਤਨ। ਲਓ ਜੀ, ਨਗਰ ਕੀਰਤਨ ਦੇ ਦਰਸ਼ਨ ਕਰੋ ਜੀ ਸਾਰੀਆਂ ਸੰਗਤਾਂ। ਨਗਰ ਕੀਰਤਨ ਨਿਕਲਣ ਡਿਆ ਜੀ ਡੇਰਾ ਬਾਬਾ ਨਾਨਕ। ਕਰੋ ਦਰਸ਼ਨ ਜੀ ਨਗਰ ਕੀਰਤਨ ਦੇ ਸਾਰੀਆਂ ਸੰਗਤਾਂ।
ਲਓ ਜੀ, ਹੁਣ ਆਪਾਂ ਚੱਲੇ ਆਂ ਜੀ ਪਿੰਡ ਆਪਣੇ। ਵੇਖ ਲਿਆ ਚੋਲਾ ਸਾਹਿਬ ਦਾ ਮੇਲਾ, ਫੇਰ ਹੁਣ ਅਗਲੇ ਸਾਲ ਕਰਾਂਗੇ ਦਰਸ਼ਨ ਚੋਲਾ ਸਾਹਿਬ ਜੀ ਦੇ। ਹੁਣ ਆਪਾਂ ਚਾਲੇ ਪਾਤੇ ਆ ਜੀ ਆਪਣੇ ਘਰ ਤੋਂ, ਡੇਰੇ ਤੋਂ ਨਿਕਲ ਗਏ ਆ ਜੀ ਹੁਣ ਆਪਾਂ। ਵਾਹਿਗੁਰੂ ਜੀ ਕਾ ਖਾਲਸਾ। ਜੀ ਪਿੰਡ ਜਾਂਦੇ ਸਮੇਂ ਰਾਹ 'ਚ ਠੰਡੇ ਦਾ ਲੰਗਰ ਲੱਗਾ ਸੀਗਾ ਤੇ ਠੰਡਾ ਪੀ ਕੇ ਛਕਦੇ ਆ ਜੀ। ਨਾਲ ਆਪਣੇ ਫੁੱਲ ਵੜੀਆਂ ਦਾ ਲੰਗਰ ਲੱਗਾ ਆ ਜੀ।
ਅਸੀਂ ਲਾੜਾ ਮਾਰਾਂਗੇ। ਜਗੇਜ ਸਿੰਘ ਜਰਨੈਲ ਕਹਿੰਦਾ ਫੌਜਾਂ ਕੀਤੀ ਪੈਦਾ। ਹੋਰ ਪਾਉਂਦੇ ਜਿਵੇਂ ਪੈਲ ਬੱਦਲਾਂ ਨੂੰ ਵੇਖ ਕੇ ਸਿੰਘੋ ਝੜੀ ਲਾ ਦਿਓ। ਚਾੜੀ ਆਏ ਫੌਜੀ ਜਿਹੜੇ ਦਰਬਾਰ ਸਾਹਿਬ ਤੇ ਮਾਰ ਕੇ।
ਰਾਹ 'ਚ ਆਂਦੇ ਆਂਦੇ ਫੇਰ ਬਾਬਾ ਜੀ ਦੇ ਦਰਸ਼ਨ ਹੋ ਗਏ ਸਾਨੂੰ। ਬਾਬਾ ਜੀ ਲੰਘ ਰਹੇ ਸੀਗੇ, ਫੇਰ ਦਰਸ਼ਨ ਹੋ ਗਏ ਜੀ ਸਾਨੂੰ। ਵਾਹਿਗੁਰੂ ਜੀ। ਲਓ ਜੀ, ਕਰੋ ਦਰਸ਼ਨ ਜੀ। ਤੁਹਾਨੂੰ ਦੁਬਾਰਾ ਦਰਸ਼ਨ ਹੋ ਗਿਆ ਜੀ ਘਰ ਜਾਂਦਿਆਂ ਨੂੰ ਬਾਬਾ ਜੀ ਦੇ ਸੰਗ ਦੇ।
ਗੁਰੂ ਨਾਨਕ ਬੋਲ ਸੰਗ ਤੇ, ਧੰਨ ਗੁਰੂ ਨਾਨਕ ਬੋਲ ਸੰਗ ਤੇ, ਧੰਨ ਗੁਰੂ ਨਾਨਕ ਬੋਲ ਸੰਗ ਤੇ, ਧੰਨ ਗੁਰੂ ਨਾਨਕ। ਓ ਮੇਰੀ ਮੇਰੀ ਨਾ ਕਰੀਂ ਓ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਆ, ਮੇਰੀ ਮੇਰੀ ਨਾ ਕਰੀਂ ਓ ਮਨਾ।
ਵਾਹਿਗੁਰੂ। ਗੁਰੂ ਪਿਆਰੇ, ਸਾਰਿਆਂ ਨੂੰ ਮੌਕਾ ਦਿਆ ਕਰੋ। ਕੋਸ਼ਿਸ਼ ਕਰਿਆ ਕਰੋ, ਜਿੰਨਾ ਜੋਸ਼ ਤੁਹਾਨੂੰ ਇਹ ਬਾਣੀ ਨਾਲ ਚੜ੍ਹਦਾ ਨਾ, ਸਿੱਖੀ ਵੀ ਸਜਿਆ ਕਰੋ ਗੁਰੂ ਪਿਆਰਿਓ। ਸਭ ਤੋਂ ਵੱਡੀ ਦਾਤ ਇਹ ਆ ਗੁਰੂ ਪਿਆਰਿਓ। ਸਾਰਿਆਂ ਨੂੰ ਵਾਰੀ ਵਾਰੀ ਮੌਕਾ ਦਿਆ ਕਰੋ। ਚਲੋ ਜੀ।
ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੇਥੋਂ ਕੀ ਮੰਗਣਾ।